ਦੋਸਤੋ, ਸਤਿ ਸ਼੍ਰੀ ਅਕਾਲ। ਪਿਛਲੇ ਦਿਨਾਂ 'ਚ ਨਾ ਯਾਰ ਇੱਕ ਗੁਰਵਿੰਦਰ ਸਿੰਘ ਦਾ ਨਾਮ ਦਾ ਲੜਕਾ ਸੀ, ਪਿੰਡ ਸੁੱਖਣ ਵਾਲੇ ਦਾ, ਫਰੀਦਕੋਟ ਡਿਸਟ੍ਰਿਕਟ ਦਾ, ਮਤਲਬ ਫਰੀਦਕੋਟ ਦੇ ਨੇੜੇ ਹੀ ਪਿੰਡ ਹੈ ਸੁੱਖਣ ਵਾਲਾ, ਉਹ ਲੜਕਾ ਹੈ। ਤੇ ਉਹੀ ਕਸਰ ਬਾਹਰ ਜਾਣ ਵਾਲੀ, ਕੈਨੇਡਾ ਵਾਲੀ, ਅਮਰੀਕਾ ਵਾਲੀ, ਜਿਹੜਾ ਭੂਤ ਸਵਾਰ ਹੋਇਆ ਫੌਰਨ ਵਾਲੇ ਚੱਕਰ 'ਚ, ਪਤਾ ਨਹੀਂ ਕਿੰਨੀਆਂ ਹੀ ਪੰਜਾਬੀ ਕੁੜੀਆਂ ਵਿਚਾਰੀਆਂ ਉੱਥੇ ਜਾ ਕੇ ਆਪਦੇ, ਬਸ ਹੁਣ ਮੈਂ ਕੀ ਕਹਾਂ ਯਾਰ, ਕਹਿੰਦੇ ਆਪਦਾ ਕਮੀਜ਼ ਚੱਕਾਂਗੇ ਤਾਂ ਢਿੱਡ ਆਪਦਾ ਨੰਗਾ ਹੋਣਾ। ਜਿਹੜੀਆਂ ਵੀਡੀਓ ਬਾਹਰੋਂ ਆ ਰਹੀਆਂ ਤੇ ਲੋਕਾਂ ਨੂੰ ਮੱਤ ਵੀ ਆ ਰਹੀ ਹੈ। ਦੂਜੀ ਵਾਰ ਆਪਣੇ ਪੰਜਾਬ ਦੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਰੌਣਕ ਪਰਤ ਆਈ, ਲੋਕ ਕੰਮ ਤੇ ਜਾਣ ਲੱਗ ਗਏ, ਨਹੀਂ ਤਾਂ ਘਰ ਬਾਰ ਵੇਚ ਕੇ, ਗੜ੍ਹਿਆਂ ਵਾਲਾ ਥਾਂ ਵੇਚ ਕੇ, ਸੋਨਾ ਵੇਚ ਕੇ, ਜ਼ਮੀਨਾਂ ਗਹਿਣੇ ਕਰਕੇ ਲੋਕਾਂ ਨੇ ਆਪਦੀਆਂ ਧੀਆਂ ਪੁੱਤ, ਉਹ ਧੀਆਂ ਜਿਹੜੀਆਂ ਕਦੇ ਵੀਹ ਕਿਲੋਮੀਟਰ ਨਹੀਂ ਗਈਆਂ ਸੀ, ਜਿਨ੍ਹਾਂ ਨੂੰ ਜੇਕਰ ਬੰਦਾ ਅੱਡੇ ਤੇ ਚੜ੍ਹਾਉਣ ਜਾਂਦਾ ਤਾਂ ਨਾਲ ਜਾਂਦਾ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ, ਉਹਨਾਂ ਨੂੰ ਸੱਤ ਸਮੁੰਦਰਾਂ ਪਾਰ ਭੇਜਤਾ। ਉਹ ਉੱਥੇ ਪੰਪਾਂ ਤੇ ਵਿਚਾਰੀਆਂ ਤੇਲ ਪਾ ਕੇ ਦਿਹਾੜੀ ਕਰਦੀਆਂ ਫਿਰਦੀਆਂ, ਮਿੰਨਤਾਂ ਕਰਦੀਆਂ, ਕੰਮ ਹੈ ਨਹੀਂ। ਉੱਥੋਂ ਹੀ ਗੱਲ ਉਪਜਦੀ ਹੈ ਮਿੱਤਰੋ, ਕਿਉਂਕਿ ਇਹ ਉਮਰ ਹੁੰਦੀ ਹੈ, ਇਸ ਉਮਰ 'ਚ ਅਕਲ ਆਉਣੀ ਸ਼ੁਰੂ ਹੁੰਦੀ ਹੈ। ਜਦੋਂ ਤੱਕ ਅਕਲ ਆਉਂਦੀ ਹੈ ਉਦੋਂ ਤੱਕ ਅਬ ਪਛਤਾਇਆ ਕਿਆ ਹੋਤ ਜਬ ਚਿੜੀਆਂ ਚੁਗ ਗਈ ਖੇਤ, ਉਦੋਂ ਤੱਕ ਵੇਲਾ ਲੰਘ ਚੁੱਕਿਆ ਹੁੰਦਾ ਮਿੱਤਰੋ। ਕਿਉਂਕਿ ਉੱਥੇ ਕੀ ਕਰਦੇ ਹੈ, ਜਿਹੜੇ ਮੁੰਡੇ ਗਏ ਆ ਉਹ ਵੀ ਜ਼ਮੀਨ ਵੇਚ ਕੇ ਗਏ ਆ, ਇੱਕ ਇੱਕ ਹਰ ਇੱਕ ਦੇ ਮੁੰਡਾ ਹੈ, ਹਰੇਕਾ ਦਾ ਮੈਨੂੰ ਦੋ ਲੱਖ ਭੇਜੋ ਨਹੀਂ ਮੈਂ ਸਲਫਾਸ ਖਾਨਾ, ਮਤਲਬ ਕੁਝ ਵੀ ਸਮਝ ਲਓ ਐਕਸ ਵਾਈ ਜ਼ੈਡ। ਤਾਂ ਅਗਲਾ ਇੱਥੋਂ ਅੜੇ ਥੋੜੇ ਕਿਵੇਂ ਨਾ ਕਿਵੇਂ ਕਨਾਲ ਦਾ ਇੱਧਰ ਉੱਧਰ ਕਰਕੇ ਵੱਟ ਸਿੱਧੀ ਕਰਕੇ ਤੇ ਪੈਸੇ ਭੇਜ ਦਿੰਦਾ। ਉਹ ਹੱਥ ਨੇ ਬਣਾ ਕੇ ਨਾ ਦੂਜਾ ਪਟਿਆਲਾ ਸ਼ਾਹੀ ਪੈਗ ਬਾਈ ਨੰਬਰ ਫਾਟਕ ਵਾਲਾ ਮਾਰ ਕੇ ਕਾਰ ਉੱਥੇ ਲੈ ਲੈਂਦੇ ਆ। ਇੱਕ ਨੇ ਲਈ ਹੁੰਦੀ ਹੈ, ਦੋ ਤਿੰਨ ਰਲ ਕੇ ਕਿਸ਼ਤਾਂ ਭਰੀ ਜਾਂਦੇ ਆ। ਉਹ ਜਾਂਦੇ ਆ ਮਿੱਤਰੋ ਬੀਚ ਤੇ। ਹੁਣ ਇਹ ਗੱਲ ਐਸੀ ਹੈ, ਇਸ ਉਮਰ 'ਚ ਕਾਰਾਂ ਵੇਖ ਕੇ, ਚੰਗੀ ਜੀਨ, ਚੰਗਾ ਆ ਕੋਟ ਪਾਇਆ ਵੇਖ ਕੇ, ਆ ਟਾਕੀਆਂ ਵਾਲਾ ਆ ਜਿਹੜਾ ਵੇਖ ਰਹੇ ਹੋ, ਇਹ ਫੋਰਨ ਦਾ ਹੈ ਮਿੱਤਰੋ। ਇਹਨੂੰ ਵੇਖ ਕੇ ਹਰ ਇੱਕ ਬੰਦਾ ਪ੍ਰਭਾਵਿਤ ਹੁੰਦਾ, ਜਿਵੇਂ ਮੇਰੀ ਮਾਂ ਵੀ ਹੋ ਰਹੀ ਹੈ ਪ੍ਰਭਾਵਿਤ ਹੈ। ਹਰ ਇੱਕ ਬੰਦਾ ਪ੍ਰਭਾਵਿਤ ਹੁੰਦਾ ਤੇ ਬੱਚਿਆਂ ਨੇ ਪ੍ਰਭਾਵਿਤ ਹੋਣਾ ਹੀ ਹੋਣਾ। ਫਿਰ ਉਹ ਲੜਕੀਆਂ ਜਾਂਦੀਆਂ ਬੀਚ ਤੇ, ਫਿਰ ਹੌਲੀ ਹੌਲੀ ਗੱਲ ਅੱਜ ਇੱਥੇ ਸਟੈਪ ਬਾਏ ਸਟੈਪ ਅੱਗੇ ਵੱਧ ਜਾਂਦੀ ਹੈ। ਇਹ ਸਾਰੀਆਂ ਗੱਲਾਂ ਆਪਾਂ ਯਾਰ ਸਾਰੇ ਜਾਣੂ ਹੀ ਆ, ਕੋਈ ਮੈਂ ਤੁਹਾਡੇ ਨਾਲੋਂ ਸਿਆਣਾ ਨਹੀਂ, ਤੁਸੀਂ ਮੇਰੇ ਨਾਲੋਂ ਪਾਗਲ ਨਹੀਂ। ਹਰ ਇੱਕ ਬੰਦੇ ਦਾ ਪੜਦਾ ਜਾਂ ਹੌਲੀ ਹੌਲੀ ਇਹਨਾਂ ਗੱਲਾਂ 'ਚੋਂ ਗੱਲ ਉਪਜੀ। ਪੰਜਾਬਣਾਂ ਦਾ ਆਹ ਕੰਮ ਨਹੀਂ ਸੀ, ਪੰਜਾਬਣਾਂ ਕਦੇ ਸੱਥ ਚੋਂ ਲੰਘਣਾ, ਪਰੋਂ ਪੰਚਾਇਤ ਚੋਂ ਲੰਘਣਾ ਤੇ ਭੱਜ ਕੇ ਲੰਘਣਾ ਕਿ ਸਾਨੂੰ ਕੋਈ ਬਜ਼ੁਰਗ ਵੱਡਾ ਸਾਨੂੰ ਕੁਝ ਕੀ ਕਹਿ ਨਾ ਦੇਵੇ। ਮਤਲਬ ਉਹਨਾਂ ਦਾ ਇੱਕ ਭੈ ਹੋਣਾ, ਡਰ ਹੋਣਾ, ਸਤਿਕਾਰ ਹੋਣਾ। ਹੁਣ ਤਾਂ ਯਾਰੋ ਨੰਗੇ ਸਿਰ। ਅੱਜ ਨਗਰ ਕੀਰਤਨ ਸੀ ਭੀਟੀ ਵਾਲੇ ਪਿੰਡ, ਭੀਟੀ ਵਾਲੇ ਪਿੰਡ, ਤੇ ਮੈਂ ਵੀਡੀਓ ਬਣਾਉਣ ਲੱਗਿਆ ਸੀ, ਫਿਰ ਮੈਂ ਕਿਹਾ ਯਾਰ ਆਪਦਾ ਸੇਮੇ ਕੇ ਸਿੱਧੂ ਬਰਾੜਾਂ ਦਾ ਪਿੰਡ ਹੈ। ਯਾਰੋ ਸੱਤਰ ਜਣਿਆਂ ਦੇ ਸਿਰ ਨੰਗੇ, ਟਰਾਲੀ 'ਚ ਕੁੜੀਆਂ ਬੈਠੀਆਂ ਤੇ ਜਿਹੜੀਆਂ ਤਾਂ ਸੀ ਨਾ ਚਾਲੀ ਸਾਲ ਤੋਂ ਉੱਤੇ ਵਾਲੀਆਂ, ਉਹਨਾਂ ਤਾਂ ਸਿਰ ਤੇ ਚੁੰਨੀਆਂ ਲਈਆਂ, ਬਾਕੀਆਂ ਜਿਹੜੀਆਂ ਕੰਨੀ ਜਿਹੀ ਤੇ ਬੈਠੀਆਂ ਸੀ, ਫੇਰ ਗੱਲ ਉੱਥੇ ਆ ਗਈ ਬਾਡੀ ਤੇ ਟਰਾਲੀ ਦੀ, ਤੇ ਸਾਰਿਆਂ ਦੇ ਸਿਰ ਨੰਗੇ ਯਾਰ ਨਗਰ ਕੀਰਤਨ 'ਚ। ਇਹ ਪੰਜਾਬਣਾਂ ਦਾ ਕੰਮ ਨਹੀਂ ਸੀ, ਪੰਜਾਬਣਾਂ ਦਾ ਕੰਮ ਨਹੀਂ ਸੀ। ਪਤੀ ਨੂੰ ਪਰਮੇਸ਼ਰ ਮੰਨਣਾ ਹੁੰਦਾ, ਪਤੀ ਪਰਮੇਸ਼ਰ ਹੁੰਦਾ। ਪਰ ਉਹ ਗੁਰਵਿੰਦਰ ਸਿੰਘ ਪਿੰਡ ਸੁਖਨ ਵਾਲੇ ਦਾ ਨੌਜਵਾਨ ਵਿਚਾਰਾ, ਜਿਹਦੇ ਪਿੱਛੇ ਇਹਨੇ ਗੁੰਡੇ ਲਾਏ ਤੇ ਪਹਿਲਾਂ ਉਹਦੀ ਧੌਣ ਦਾ ਮਣਕਾ ਤੋੜਿਆ ਗਿਆ ਹੈਂ, ਫਿਰ ਉਹ ਜਾਨ ਬਚਾਉਣ ਵਾਸਤੇ, ਕਿਉਂਕਿ ਨੌਜਵਾਨ ਸੀ, ਭੱਜਿਆ ਵਿਚਾਰਾ ਭੱਜਿਆ, ਪਰ ਕੋਠੀ ਬਹੁਤ ਵੱਡੀ ਸੀ, ਰੌਲਾ ਬਹੁਤ ਪਾਇਆ, ਬਾਹਰ ਆਵਾਜ਼ ਨਹੀਂ ਗਈ, ਅਖੀਰ ਉਹਨੂੰ ਮਾਰ ਦਿੱਤਾ ਗਿਆ। ਯਾਰੋ ਇਹ ਪਤੀ ਪਰਮੇਸ਼ਰ ਹੈ। ਚਾਰ ਲਾਵਾਂ ਦਾ ਪਾਠ ਜਿਹੜਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਆਨੰਦ ਕਾਰਜ ਦੀ ਮਰਿਆਦਾ ਵਾਸਤੇ ਚਾਰ ਲਾਵਾਂ ਦਾ ਪਾਠ ਕੀਤਾ, ਉਹ ਗੁਰਬਾਣੀ ਪੜ੍ਹ ਕੇ ਉੱਤੋਂ ਤੁਸੀਂ ਪਰਿਕਰਮਾ ਕਰਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਬੇਨਤੀ ਹੋਈ ਕਿ ਅੱਜ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਜੀਵਨ ਦੇ ਸਾਥੀ ਹਾਂ, ਜ਼ਿੰਦਗੀ ਦੇ ਦੋ ਪਹੀਏ ਹਾਂ, ਦੋ ਟਾਇਰ ਹੈ। ਪਰ ਜਦੋਂ ਇੱਕ ਟਾਇਰ ਦੂਜਿਆਂ ਦੀ ਕਾਰ 'ਚ ਚੜ੍ਹ ਕੇ ਬੇਈਮਾਨ ਹੋ ਜੇ, ਬੀਚ 'ਤੇ ਜਾ ਕੇ ਨਜ਼ਾਰੇ ਲੈਣ ਲੱਗ ਜੇ। ਆਹ ਨਾਲਲਾ ਪਿੰਡ, ਹੁਣ ਮੈਂ ਨਾਂ ਨਹੀਂ ਲੈਂਦਾ, ਉਹ ਮੁੰਡੇ ਦਾ ਵਿਆਹ ਹੋਇਆ ਪਿਛਲੇ ਸਾਲ ਯੂਕੇ 'ਚ, ਦਸ ਦਿਨ ਪਹਿਲਾਂ ਆਇਆ ਵਿਚਾਰਾ, ਦੋ ਢਾਈ ਕਿੱਲਿਆਂ ਵਾਲੇ ਛੋਟੇ ਜ਼ਿਮੀਂਦਾਰ ਦਾ ਮੁੰਡਾ, ਵਿਆਹ ਤੋਂ ਪਹਿਲਾਂ ਆਇਆ, ਮੈਨੂੰ ਰਾਤ ਨੂੰ ਮਿਲਿਆ। ਤੇ ਹੁਣ ਉਹੀ ਗੱਲ ਹੋਈ ਉਹਦੇ ਨਾਲ, ਭਾਈ ਸਾਹਿਬ ਨਾਲ, ਉਹਦੇ ਘਰ ਵਾਲੀ ਫੇਰ ਕਰਵਾ ਕੇ ਖਰਚਾ ਦਸ ਪੰਦਰਾਂ ਵੀਹ ਲੱਖ ਗਈ ਉਧਰ ਜਾ ਕੇ। ਗੱਲ ਕੀ ਯਾਰ, ਇੱਕ ਮਿਊਟ ਕਰਨਾ ਤੇ ਇੱਕ ਬਲੌਕ ਕਰਨਾ, ਗੱਲ ਖਤਮ। ਉੱਥੇ ਕਿਹੜਾ ਇਹ ਗੱਲ ਹੈ ਵੀ ਖੁੱਬਣ ਪਿੰਡ ਹੈ ਵੀ ਉੱਥੇ ਕਿਤੇ ਬਾਜ਼ਾਰ 'ਚ ਬੰਦਾ ਰਹਿੰਦਾ ਹੋਊ ਜਾਂ ਮਣੀ ਵਾਲੇ ਰਹਿੰਦਾ ਹੋਊ ਜਾਂ ਲੰਬੀ ਰਹਿੰਦਾ ਹੋਊ ਜਾਂ ਬਾਦਲ ਜਾਂ ਬਠਿੰਡੇ, ਮਲੋਟ, ਗਿੱਦੜਬਾਹਾ, ਕਿਤੇ ਵੀ ਰੱਖ ਲਓ, ਇੱਥੇ ਭਾਲ ਲਾਂਗੇ। ਅਗਲੀ ਕਹਿੰਦੀ ਹੁਣ ਮੈਂ ਅਨਬਲੌਕ ਨਹੀਂ ਕਰਨਾ, ਅਨਫੋਲੋ ਕਰ ਦਿੰਦੀਆਂ ਬਈ, ਬਲੌਕ ਕਰ ਦਿੰਦੀਆਂ, ਤੇ ਬੰਦਾ ਸਾਰੀ ਉਮਰ ਅਰੇ ਭਾਨੇ ਸਿੱਧੂ ਕੋਲੇ ਇੰਨੇ ਕੇਸ ਆਉਂਦੇ ਆ ਕਿ ਫਲਾਨੀ ਕੁੜੀ ਮੇਰੇ ਪੈਸੇ ਲੈ ਕੇ ਭੱਜ ਗਈ। ਕੁੜੀਆਂ ਨਾ ਗੁਨਾਹਗਾਰ, ਮੇਰੀਆਂ ਭੈਣਾਂ ਮਾਫ ਕਰਿਓ, ਬਹੁਤ ਸਾਰੇ ਮੁੰਡੇ ਵੀ ਖੱਚ ਹੈ।
ਜਿਹੜੇ ਤੁਹਾਨੂੰ ਯੂਜ਼ ਐਂਡ ਥਰੋ ਕਰ ਦਿੰਦੇ ਹੈ, ਵਰਤਿਆ ਛੱਡਿਆ। ਪਰ ਤਾੜੀ ਆ ਦੋ ਹੱਥ ਹੈ ਨਾ, ਦੋਨਾਂ ਨਾਲ ਵੱਜਦੀ ਹੈ, ਇੱਕ ਨਾਲ ਲੈ ਮਾਰ ਕੇ ਵਿਖਾਓ, ਦੋਨਾਂ ਧਿਰਾਂ ਦੇ ਵਿੱਚ ਗੁਨਾਹ ਹੁੰਦਾ। ਤਾਂ ਪੰਜਾਬੀਓ, ਆਪਦੇ ਘਰੇ ਰਹੋ। ਇੱਥੇ ਆ ਜਿਹੜੇ ਯੂਟਿਊਬਰ ਹੈ, ਸੱਚ ਆ ਸਾਡੇ ਮੇਰੇ ਭਰਾ, ਮੇਰੇ ਰੋਜ਼ ਗੱਲ ਯਾਦ ਹੁੰਦੀ ਹੈ, ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਲੱਖ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਫੋਲੋਅਰ ਹੈ, ਸਬਸਕ੍ਰਾਈਬਰ ਹੈ, ਜਿਨ੍ਹਾਂ ਨੂੰ ਵਧੀਆ ਪੈਸਾ ਇਨਕਮ ਵੀ ਆਉਂਦੀ ਹੈ, ਉਹ ਬੰਦੇ ਅਚਾਰ ਵੇਚ ਰਹੇ ਹੈ, ਕੋਈ ਬੰਦਾ ਬਠਿੰਡੇ ਸਾਗ ਵੇਚ ਰਿਹਾ। ਅਤੇ ਮੈਂ ਉਹ ਬਾਈ ਨੂੰ ਪੁੱਛਿਆ, ਉਹ ਮੈਂ ਲਖਵਿੰਦਰ ਨੂੰ, ਉਹ ਮੈਨੂੰ ਕਹਿੰਦਾ ਜੀ ਅਸੀਂ ਪਿਛਲੇ ਸਾਲ ਆਪਦੀਆਂ ਦਸ ਦਸ ਲੱਖ ਰੁਪਏ ਦੀਆਂ ਗੱਡੀਆਂ ਲਿਆ ਕੇ।